ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜਿਹੜੇ ਬੰਦੇ ਨੇ ਵੀਡੀਓ ਡਿਲੀਟ ਕਰਵਾਈ ਸੀ ਨਾ ਸਟੈਂਡਰਡ ਦੀ, ਕੋਈ ਨਹੀਂ ਪੁੱਤ, ਥੋੜਾ ਟਾਈਮ ਵੇਟ ਕਰ, ਵੀਡੀਓ ਆਈ ਲੈ। ਐਦਾਂ ਨਹੀਂ ਵਗਦੇ ਪਾਣੀ ਰੁਕਦੇ। ਅਫੀਸ਼ੀਅਲ Song ਸੀ ਇੱਕ, ਮੈਨੂੰ ਸੀ ਕਿ ਜਦੋਂ ਰਿਲੀਜ਼ ਕਰਨਾ ਉਦੋਂ ਹੀ ਲੋਕਾਂ ਨੂੰ, ਤੁਹਾਨੂੰ ਸਾਰਿਆਂ ਨੂੰ, ਯਾਰਾਂ ਨੂੰ ਸੁਣਾਵਾਂਗੇ। ਪਰ ਤੇਰੇ ਲਈ ਲੰਡੂਆ, ਤੇਰੇ ਲਈ ਆ ਇਹ, ਤੇਰੇ ਕਰਕੇ ਸ਼ੇਅਰ ਕਰਨ ਲੱਗਾ। ਜਿਹਨੇ ਵੀਡੀਓ ਡਿਲੀਟ ਕਰਵਾਈ ਹੈ ਨਾ, ਧਿਆਨ ਨਾਲ ਸੁਣੀ। ਉਹ ਜਿਨ੍ਹਾਂ ਰਾਹਾਂ ਦਾ ਵਿਖਾਵੇਂ ਰਾਜਾ ਬਣ ਕੇ ਮੈਂ ਉਹਨਾਂ ਵਿੱਚੋਂ ਰਾਹ ਕੱਢਿਆ। ਉਹ ਜਿਨ੍ਹਾਂ ਮੰਜ਼ਿਲਾਂ ਨੂੰ ਪਾਉਣਾ ਤੇਰਾ ਸੁਪਨਾ ਮੈਂ ਪਹਿਲਾਂ ਹੀ ਉੱਥੇ ਝੰਡੇ ਗੱਡਿਆ। ਉਹ ਜਿਨ੍ਹਾਂ ਰਾਹਾਂ ਦਾ ਵਿਖਾਵੇਂ ਰਾਜਾ ਬਣ ਕੇ ਮੈਂ ਉਹਨਾਂ ਵਿੱਚੋਂ ਰਾਹ ਕੱਢਿਆ। ਉਹ ਜਿਨ੍ਹਾਂ ਮੰਜ਼ਿਲਾਂ ਨੂੰ ਪਾਉਣਾ ਤੇਰਾ ਸੁਪਨਾ ਮੈਂ ਪਹਿਲਾਂ ਹੀ ਉੱਥੇ ਝੰਡੇ ਗੱਡਿਆ। ਓਏ ਅੱਤ ਜਿਨ੍ਹਾਂ ਦੇ ਸਿਰਾਂ ਉੱਤੇ ਚੱਕਦਾ, ਜਿਨ੍ਹਾਂ ਦੇ ਸਿਰਾਂ ਉੱਤੇ ਚੱਕਦਾ ਮੈਂ ਦੇਣਿਆ ਹਿਲਾ ਸੋਹਣਿਆ। ਮੈਂ ਵੀ ਸਿਰੇ ਦਾ ਪੁੱਤ ਜੱਟ ਦਾ ਕਰੈਕ ਪੂਰਾ ਸ਼ੁਰੂ ਤੋਂ ਮੈਂ ਪਾ ਕੇ ਹਟੂੰਗਾ ਸੋਹਣਿਆ। ਉਹ ਪੁੱਤ ਜੱਟ ਦਾ ਕਰੈਕ ਪੂਰਾ ਸ਼ੁਰੂ ਤੋਂ ਮੈਂ ਪਾ ਕੇ ਹਟੂੰਗਾ ਸੋਹਣਿਆ। ਦਮ ਆ ਤਾਂ ਹੁਣ ਰੋਕ ਲੈ।